ਫੈਕਟ ਤੇ ਤੁਹਾਡਾ ਸਵਾਗਤ ਹੈ। ਮੈਂ ਇਕਬਾਲ ਸਿੰਘ ਬਾਲੀ, ਮੈਂ ਖੜਾ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਜਿੱਥੇ ਕਿ ਕੌਮ ਦੇ ਜੋ ਬੜਾ ਯੁੱਧ ਉਰੇ ਦਸ ਲੱਖ ਦੀ ਫੌਜ ਨਾਲ ਸ੍ਰੀ ਚਮਕੌਰ ਸਾਹਿਬ ਗੁਰੂ ਸਾਹਿਬ ਦਾ ਹੋਇਆ ਸੀ। ਆਪਾਂ ਪਰਮਜੀਤ ਸਿੰਘ ਲੱਖੇਵਾਲ ਐਸਜੀਪੀਸੀ ਮੈਂਬਰ ਨੇ ਸਾਡੇ ਚਮਕੌਰ ਸਾਹਿਬ ਤੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਪ੍ਰਬੰਧ ਨੇ ਐਸਜੀਪੀਸੀ ਵੱਲੋਂ ਤੇ ਅੱਜ ਕੀ ਕੀ ਹੋਵੇਗਾ। ਲੱਖੇਵਾਲ ਸਾਹਿਬ, ਆਓ ਜੀ। ਲੱਖੇਵਾਲ ਸਾਹਿਬ, ਤੁਸੀਂ ਚਮਕੌਰ ਸਾਹਿਬ ਦੇ ਐਸਜੀਪੀਸੀ ਮੈਂਬਰ ਹੋ। ਸ਼੍ਰੋਮਣੀ ਕਮੇਟੀ ਵੱਲੋਂ ਅੱਜ ਕੀ ਪ੍ਰਬੰਧ ਕੀਤੇ ਗਏ ਨੇ ਤੇ ਕੀ ਇਤਿਹਾਸ ਹੈ, ਕੀ ਤੁਹਾਡੀ ਕਮੇਟੀ ਵੱਲੋਂ, ਜੋ ਸ਼੍ਰੋਮਣੀ ਕਮੇਟੀ ਵੱਲੋਂ ਇਤਿਹਾਸ ਦੇ ਲਈ ਕੀ ਕੀਤਾ ਜਾਂਦਾ ਸੀ ਕੌਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਮੂਹ ਗੁਰੂ ਰੂਪ ਸਾਧ ਸੰਗਤ ਜੀ, ਅੱਜ ਸ੍ਰੀ ਚਮਕੌਰ ਸਾਹਿਬ ਜੀ ਜੀ ਦਾ ਸ਼ਹੀਦੀ ਜੋੜ ਮੇਲੇ ਸ਼ੁਰੂਆਤ ਹੋਈ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਲ੍ਹਾ ਆਨੰਦਗੜ੍ਹ ਛੱਡਣ ਤੋਂ ਬਾਅਦ ਕਿਹਨਾਂ ਹਾਲਾਤਾਂ ਵਿੱਚ ਕਿਲ੍ਹਾ ਆਨੰਦਗੜ੍ਹ ਛੱਡਣ ਦਾ ਛੱਡਣਾ ਪਿਆ, ਉਹ ਬੜਾ ਲੰਬਾ ਇਤਿਹਾਸ ਹੈ। ਗੁਰੂ ਸਾਹਿਬ ਭਾਵੇਂ ਨਹੀਂ ਸੀ ਚਾਹੁੰਦੇ ਕਿ ਕਿਲ੍ਹਾ ਆਨੰਦਗੜ੍ਹ ਛੱਡਿਆ ਜਾਵੇ, ਲੇਕਿਨ ਸੰਗਤਾਂ ਨੇ ਜਦੋਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਦੀ ਬੇਨਤੀ ਪ੍ਰਵਾਨ ਕਰਦੇ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ। ਭਾਵੇਂ ਉਸ ਸਮੇਂ ਦੇ ਹਾਕਮਾਂ ਨੇ ਆਪਣੇ ਇਸ਼ਟਾਂ ਦੀਆਂ ਕਸਮਾਂ ਖਾਧੀਆਂ, ਖਾ ਕੇ ਇਹ ਕਿਹਾ ਸੀ ਕਿ ਅਸੀਂ ਤੁਹਾਡੇ ਨਾਲ ਕੋਈ ਜੰਗ ਨਹੀਂ ਲੜਾਂਗੇ ਔਰ ਤੁਹਾਡਾ ਪਿੱਛਾ ਨਹੀਂ ਕਰਾਂਗੇ, ਤੁਸੀਂ ਕਿਲ੍ਹਾ ਆਨੰਦਗੜ੍ਹ ਅਨੰਦਪੁਰ ਸਾਹਿਬ ਨੂੰ ਛੱਡ ਦਿਓ। ਗੁਰੂ ਸਾਹਿਬ ਨੇ ਕਿਲ੍ਹਾ ਆਨੰਦਗੜ੍ਹ ਛੱਡਿਆ। ਪਰਿਵਾਰ ਵਿਛੋੜਾ ਦੇ ਸਥਾਨ ਤੇ ਪਹੁੰਚ ਕੇ ਮੁਗਲਾਂ ਫੌਜਾਂ ਨਾਲ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਤੇ ਹਮਲਾ ਕਰ ਦਿੱਤਾ ਔਰ ਸਭ ਤੋਂ ਪਹਿਲਾ ਯੁੱਧ ਆ ਜਿਹੜਾ ਉਹ ਪਰਿਵਾਰ ਵਿਛੋੜੇ ਦੇ ਸਥਾਨ ਤੇ ਹੋਇਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਉਦੇ ਸਿੰਘ ਨੂੰ ਬੇਨਤੀ ਕੀਤੀ ਕਿ ਤੁਸੀਂ ਇਸ ਕਮਾਨ ਨੂੰ ਸੰਭਾਲ ਲਓ, ਪੰਜਾਹ ਸਿੰਘਾਂ ਨੂੰ ਦਿੱਤੇ। ਉਸ ਤੋਂ ਬਾਅਦ ਗੁਰੂ ਸਾਹਿਬ ਚਮਕੌਰ ਸਾਹਿਬ ਦੀ ਧਰਤੀ ਤੇ ਆਉਂਦੇ ਆ। ਚਮਕੌਰ ਸਾਹਿਬ ਦੀ ਧਰਤੀ ਤੇ ਉਹਨਾਂ ਦੇ ਨਾਲ ਪੰਜ ਪਿਆਰੇ, ਦੋ ਸਾਹਿਬਜ਼ਾਦੇ, ਚਾਲੀ ਸਿੰਘ ਔਰ ਗੁਰੂ ਸਾਹਿਬ ਇੱਥੇ ਗੜ੍ਹੀ ਦੇ ਵਿੱਚ ਆ, ਗੜ੍ਹੀ ਦੀ ਹਵੇਲੀ ਦੇ ਵਿੱਚ ਆ ਕੇ ਬੈਠਦੇ ਨੇ। ਔਰ ਜਦੋਂ ਮੁਗਲਾਂ ਨੇ ਉਹਨਾਂ ਦਾ ਪਿੱਛਾ ਕੀਤਾ ਤਾਂ ਤਕਰੀਬਨ ਦਸ ਲੱਖ ਦੀ ਫੌਜ ਇੱਥੇ ਇਕੱਠੀ ਹੋ ਗਈ ਪਹਾੜੀ ਰਾਜਾ ਤੇ ਮੁਗਲਾਂ ਦੀ। ਇੱਥੇ ਗੁਰੂ ਸਾਹਿਬ ਨੇ ਅਗਲੇ ਦਿਨ ਉਹ ਜੰਗ ਲੜੀ ਜਿਸ ਨੂੰ ਅਸਾਮੀ ਜੰਗ ਕਿਹਾ ਜਾ ਸਕਦਾ, ਜਿਸ ਦੇ ਵਿੱਚ ਗੁਰੂ ਸਾਹਿਬ ਦੇ ਦੋ ਵੱਡੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਔਰ ਗੁਰੂ ਸਾਹਿਬ ਦੇ ਪੰਜ ਪਿਆਰਿਆਂ ਨੇ ਤਿੰਨ ਪਿਆਰਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਔਰ ਚਾਲੀ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਗੁਰੂ ਸਾਹਿਬ ਨੇ ਇਸ ਸਥਾਨ ਤੇ ਬਹੁਤ ਵੱਡੀ ਗੱਲ ਆ, ਆਪਣੇ ਬੱਚਿਆਂ ਨੂੰ ਆਪਣੇ ਹੱਥੀਂ ਤੋਰ ਕੇ ਮੈਦਾਨੇ ਜੰਗ ਦੇ ਵਿੱਚ ਭੇਜਿਆ ਔਰ ਉਹਨਾਂ ਦੀ ਬਹਾਦਰੀ ਨਾਲ ਲੜਦਿਆਂ ਦੇਖਿਆ। ਜਦੋਂ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤਾਂ ਗੁਰੂ ਸਾਹਿਬ ਨੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਔਰ ਇਹ ਨਹੀਂ ਹੈਗਾ ਵੀ ਮਨ ਵਿੱਚ ਕੋਈ ਰੋਸ ਨਾ, ਜੋ ਪ੍ਰਮਾਤਮਾ ਦਾ ਭਾਣਾ ਉਸ ਨੂੰ ਖਿੜੇ ਹੱਥੀਂ ਪ੍ਰਵਾਨ ਕੀਤਾ। ਉਸ ਤੋਂ ਬਾਅਦ ਗੁਰੂ ਸਾਹਿਬ ਨੂੰ ਜਦੋਂ ਬੱਚਿਆਂ ਦੀਆਂ ਸ਼ਹੀਦੀਆਂ ਹੋ ਜਾਂਦੀਆਂ, ਤਾਂ ਗੁਰੂ ਸਾਹਿਬ ਨੂੰ ਫਿਰ ਭਾਈ ਦਇਆ ਸਿੰਘ ਬੇਨਤੀ ਕਰਦੇ ਆ ਵੀ ਗੁਰੂ ਜੀ, ਤੁਹਾਡੀ ਹਾਲੇ ਸਮੇਂ ਦੀ ਲੋੜ ਆ, ਬਹੁਤ ਤੁਹਾਡੀ ਲੋੜ ਆ। ਭਾਵੇਂ ਗੁਰੂ ਸਾਹਿਬ ਬਚਨ ਸੀ ਕਿ ਮੈਂ ਕੱਲ੍ਹ ਨੂੰ ਮੈਦਾਨੇ ਜੰਗ ਤੇ ਜਾਣਾ, ਮੈਂ ਖੁਦ ਸ਼ਹੀਦੀ ਪ੍ਰਾਪਤ ਕਰਨੀ ਹੈ, ਲੇਕਿਨ ਜਦੋਂ ਫਿਰ ਭਾਈ ਦਇਆ ਸਿੰਘ ਦੀ ਬੇਨਤੀ ਨਾ ਪ੍ਰਵਾਨ ਕੀਤੀ ਤਾਂ ਭਾਈ ਦਇਆ ਸਿੰਘ ਨੇ ਪੰਜ ਪਿਆਰਿਆਂ ਦੇ ਰੂਪ ਵਿੱਚ ਗੁਰਮਤਾ ਪਾਸ ਕੀਤਾ ਔਰ ਗੁਰੂ ਸਾਹਿਬ ਨੂੰ ਹੁਕਮ ਕੀਤਾ ਕਿ ਤੁਸੀਂ ਇਸ ਸਥਾਨ ਨੂੰ ਛੱਡ ਕੇ ਜਾਣਾ। ਗੁਰੂ ਸਾਹਿਬ ਨੇ ਪੰਜ ਪਿਆਰਿਆਂ ਦਾ ਹੁਕਮ ਮੰਨਿਆ ਔਰ ਪਹਿਲਾ ਗੁਰਾ ਗੁਰਮਤਾ ਵੀ ਇਸ ਸਥਾਨ ਤੇ ਪਾਸ ਹੋਇਆ। ਔਰ ਉਹ ਗੁਰੂ ਸਾਹਿਬ ਨੇ ਉਹਨਾਂ ਦੀ ਬੇਨਤੀ ਨੂੰ ਮੰਨ ਕੇ ਉਹਨਾਂ ਨੇ ਕਿਹਾ ਕਿ ਮੈਂ ਜਾਊਂਗਾ ਜ਼ਰੂਰ, ਲੇਕਿਨ ਮੈਂ ਤਾੜੀ ਮਾਰ ਕੇ ਇਸ ਸਥਾਨ ਤੋਂ ਨਿਕਲੂੰਗਾ ਤਾਂ ਕਿ ਮੁਗਲ ਫੌਜਾਂ ਇਹ ਨਾ ਕਹਿਣ ਮੁਗਲ ਰਾਜੇ ਕਿਉਂ ਡਰ ਕੇ ਭੱਜ ਗਏ। ਸੋ ਇਸ ਲਈ ਇਹ ਇਤਿਹਾਸ ਹੈ ਚਮਕੌਰ ਸਾਹਿਬ ਦਾ। ਔਰ ਇਸ ਤੋਂ ਬਾਅਦ ਗੁਰੂ ਸਾਹਿਬ ਅੱਗੇ ਮਾਛੀਵਾੜੇ ਪਹੁੰਚਦੇ ਆ, ਉਹ ਵੱਡਾ ਇਤਿਹਾਸ ਹੈ ਗੁਰੂ ਸਾਹਿਬ ਦਾ।
ਅੱਜ ਕੀ ਪ੍ਰਬੰਧ ਕੀਤਾ ਸ਼੍ਰੋਮਣੀ ਕਮੇਟੀ ਵੱਲੋਂ ਜੀ?
ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਜੋੜ ਮੇਲਿਆਂ ਨੂੰ, ਸ਼ਹੀਦੀ ਜੋੜ ਮੇਲਿਆਂ ਨੂੰ ਸਮਾਗਮਾਂ ਮਨਾਉਣ ਦੇ ਹਰੇਕ ਸਾਲ ਵੱਡੇ ਪ੍ਰਬੰਧ ਕੀਤੇ ਜਾਂਦੇ ਆ, ਪਰ ਫਿਰ ਵੀ ਕਈ ਦਫਾ ਕੋਈ ਕਮੀਆਂ ਪੇਸ਼ੀਆਂ ਆ ਜਾਂਦੀਆਂ। ਇਸ ਵਾਰੀ ਵੀ ਸਾਰੇ ਪ੍ਰਬੰਧ ਭਾਵੇਂ ਲੰਗਰਾਂ ਦੇ ਆ, ਭਾਵੇਂ ਰਿਹਾਇਸ਼ ਦੇ ਆ, ਭਾਵੇਂ ਪਾਰਕਿੰਗ ਦੇ ਆ, ਸਾਰੇ ਪ੍ਰਬੰਧ ਜਿੱਥੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੀਤੇ ਜਾਂਦੇ ਆ, ਉੱਥੇ ਸ਼੍ਰੋਮਣੀ ਕਮੇਟੀ ਵੱਲੋਂ ਆਪ ਵੱਡੇ ਪ੍ਰਬੰਧ ਕੀਤੇ ਆ। ਬਹੁਤ ਵੱਡੇ ਗੁਰਦੁਆਰਿਆਂ ਚੋਂ ਜਿਹੜੇ ਸੇਵਾਦਾਰਾਂ ਨੂੰ ਇੱਥੇ ਬੁਲਾਇਆ ਜਾਂਦਾ ਤਾਂ ਕਿ ਕਿਸੇ ਕਿਸਮ ਦਾ ਕੋਈ ਪ੍ਰੋਬਲਮ ਨਾ ਜਿਹੜੀ ਆ ਨਾ ਸਕੇ। ਰਿਹਾਇਸ਼ ਦੇ ਸਾਰੇ ਪ੍ਰਬੰਧ ਕੀਤੇ ਜਾਂਦੇ ਨੇ। ਔਰ ਔਰ ਉਹਦੇ ਬਾਅਦ ਅੱਜ ਜਿਹੜੇ ਦੀਵਾਨ ਨਾਲ ਸ਼ੁਰੂ ਹੋ ਜਾਣਾ ਜੀ। ਦੀਵਾਨ ਦੇ ਵਿੱਚ ਤਿੰਨ ਦਿਨ ਗੁਰਮਤਿ ਸਮਾਗਮ ਚੱਲਣੇ, ਜਿਨ੍ਹਾਂ ਦੇ ਢਾਡੀ ਜਥੇ, ਕੀਰਤਨੀ ਜਥੇ ਔਰ ਹੋਰ ਪ੍ਰਚਾਰਕਾਂ ਨੇ ਆਪਣੇ ਪ੍ਰਚਾਰ ਕਰਨੇ ਨੇ ਔਰ ਇਤਿਹਾਸ ਤੋਂ ਜਾਣੂ ਕਰਾਉਣਾ। ਇਹ ਸਾਰੇ ਪ੍ਰਬੰਧ ਆ ਜਿਹੜੇ ਮੁਕੰਮਲ ਕੀਤੇ ਗਏ।
ਤੇ ਕੌਣ ਪ੍ਰਧਾਨ ਸਾਹਿਬ ਆਉਣਗੇ ਬਾਈ ਤਰੀਕ ਨੂੰ ਨਗਰ ਕੀਰਤਨ ਸਜਾਇਆ ਜਾਵੇ?
ਪ੍ਰਧਾਨ ਸਾਹਿਬ ਜੀ ਨੂੰ ਬੇਨਤੀ ਕੀਤੀ ਗਈ ਸੀ, ਉਹ ਆਉਣਗੇ। ਉਹ ਕਹਿੰਦੇ ਅਸੀਂ ਬਾਈ ਤਰੀਕ ਨੂੰ ਨਗਰ ਕੀਰਤਨ ਦੀ ਸ਼ੁਰੂਆਤ ਕਰਾਵਾਂਗੇ ਔਰ ਸ਼ੁਰੂਆਤ ਕਰਾ ਕੇ ਜ਼ਰੂਰ ਅਸੀਂ ਇਸ ਸਥਾਨ ਦੇ ਦਰਸ਼ਨ ਕਰਕੇ ਜਾਵਾਂਗੇ। ਉਹਨਾਂ ਨੇ ਬਾਈ ਤਰੀਕ ਨੂੰ ਆਉਣਾ। ਤੇ ਇੱਕ ਸਿੰਘ ਸਾਹਿਬ ਵੱਲੋਂ ਵੀ ਸੰਗਤਾਂ ਨੂੰ ਅਪੀਲ ਆ ਕਿ ਸਿੰਘ ਸਾਹਿਬ ਨੇ ਬੇਨਤੀ ਕੀਤੀ ਆ ਕਿ ਇਹਨਾਂ ਦਿਨਾਂ ਦੇ ਵਿੱਚ ਬਾਈ ਤਰੀਕ ਨੂੰ ਸਾਹਿਬਜ਼ਾਦਿਆਂ ਵੱਡਿਆਂ ਦੀ ਸ਼ਹਾਦਤ ਹੋਣੀ ਹੈ ਔਰ ਸਤਾਈ ਤਰੀਕ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਣੀ। ਉਸ ਦਿਨ ਆਪਾਂ ਨੇ ਜਾਪ ਕਰਨੇ ਗੁਰੂ ਸਾਹਿਬ ਦੇ ਮੂਲ ਮੰਤਰ ਔਰ ਗੁਰਮੰਤਰ ਦੇ ਜਾਪ ਦਸ ਵਜੇ ਸ਼ੁਰੂ ਕਰਨੇ ਆ, ਪੰਦਰਾਂ ਵੀਹ ਮਿੰਟ ਦੇ, ਭਾਵੇਂ ਤੁਸੀਂ ਕਿਸੇ ਵੀ ਸਥਾਨ ਤੇ ਬੈਠੇ, ਉੱਥੇ ਬੈਠ ਕੇ ਉਹਨਾਂ ਦੀ ਯਾਦ ਦੇ ਵਿੱਚ ਤੁਸੀਂ ਜਾਪ ਕਰਨੇ ਨੇ। ਔਰ ਇਹ ਵੀ ਬੇਨਤੀ ਸੰਗਤਾਂ ਨੂੰ ਸਾਰਿਆਂ ਨੂੰ ਕਿ ਲੰਗਰ ਆ ਜਿਹੜੇ ਉਹ ਸਾਦੇ ਰੂਪ 'ਚ ਰੱਖੇ ਜਾਣ ਔਰ ਇਹਨਾਂ ਦਿਨਾਂ ਨੂੰ ਬੜੀ ਸਾਦਗੀ ਦੇ ਨਾਲ, ਸਾਦੇ ਰੂਪ ਦੇ ਸਾਦਗੀ ਦੇ ਨਾਲ ਮਨਾਉਣਾ ਚਾਹੀਦਾ ਤਾਂ ਕਿ ਅਸੀਂ ਉਹਨਾਂ ਕੌਮ ਦੇ ਸ਼ਹੀਦਾਂ ਨੂੰ ਸ਼ਰਧਾ ਭੇਟ ਕਰ ਸਕੀਏ। ਔਰ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਹੈ ਔਰ ਇਹੀ ਬੇਨਤੀ ਹੈ ਕਿ ਤੁਸੀਂ ਸਾਰੇ ਇਹਨਾਂ ਸਾਦਗੀ ਦੇ ਨਾਲ ਇਹਨਾਂ ਦਿਨਾਂ ਨੂੰ ਮਨਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਬੇਨਤੀ ਹੈ ਸੰਗਤ ਨੂੰ ਕਿ ਸਾਰੇ ਨੌਜਵਾਨਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਹੈ ਕਿ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਪਰਮਜੀਤ ਸਿੰਘ ਲੱਖੇਵਾਲਾ ਐਸਜੀਪੀਸੀ ਮੈਂਬਰ, ਤੇ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ। ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਦੇ ਲਈ ਇਸ ਸਥਾਨ ਤੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਗੁਰੂ ਘਰ ਨੂੰ ਬਹੁਤ ਹੀ ਸੁੰਦਰ ਢੰਗ ਨਾਲ ਫੁੱਲਾਂ ਦੇ ਨਾਲ ਸਜਾਇਆ ਹੋਇਆ ਹੈ। ਸਵੇਰ ਤੋਂ ਹੀ ਚਾਰ ਵਜੇ ਤੋਂ ਹੀ ਸੰਗਤਾਂ 'ਚ ਪਹਿਲਾ ਦਿਨ ਹੈ, ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋ ਚੁੱਕੀ ਹੈ ਤੇ ਬਾਈ ਤਰੀਕ ਨੂੰ ਭੋਗ ਪਾਏ ਜਾਣਗੇ ਤੇ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਰਾਗੀ ਜਥੇ ਤੇ ਢਾਡੀ ਜਥਿਆਂ ਵੱਲੋਂ ਕੀਰਤਨ ਕਰਕੇ ਸੰਗਤਾਂ ਨੂੰ ਇਤਿਹਾਸ ਨਾਲ ਜੋੜਿਆ ਜਾਂਦਾ ਹੈ। ਇਕਬਾਲ ਸਿੰਘ ਬਾਲੀ ਦਾ।